ਬੱਦਲਾਂ 'ਚ ਬਿਜਲੀ ਦੀ ਤਾਰ ਚੇਤੇ ਰਹਿ ਗਈ, ਨਾਂ ਭੁੱਲ ਗਿਆ ਮੁਟਿਆਰ ਚੇਤੇ ਰਹਿ ਗਈ। ਡਾਢੇ ਔਖੇ ਸਬਕ ਸੀ ਹੁੰਦੇ ਉਸਤਾਦਾਂ ਦੇ, ਡਾਢੇ ਔਖੇ ਸਬਕ ਸੀ ਹੁੰਦੇ ਉਸਤਾਦਾਂ ਦੇ, ਸਬਕ ਨਹੀਂ ਚੇਤੇ ਪਰ ਮਾਰ ਚੇਤੇ ਰਹਿ ਗਈ। ਉਂਝ ਕਈ ਸੋਹਣੇ ਚਿਹਰੇ ਪੜ੍ਹਦੇ ਸੀ ਸਾਡੇ ਨਾਲ, ਉਂਝ ਕਈ ਸੋਹਣੇ ਚਿਹਰੇ ਪੜ੍ਹਦੇ ਸੀ ਸਾਡੇ ਨਾਲ, ਸੱਚ ਜਾਣੀ ਇੱਕੋ ਦੀ ਨੁਹਾਰ ਚੇਤੇ ਰਹਿ ਗਈ। ਸਾਰਾ ਕੁਝ ਰੱਖਤਾ ਭੁਲਾ ਕੇ ਪਰਦੇਸ ਨੇ, ਸਾਰਾ ਕੁਝ ਰੱਖਤਾ ਭੁਲਾ ਕੇ ਪਰਦੇਸ ਨੇ, ਕੰਧ ਉੱਤੋਂ ਹੋਈ ਪੱਬਾਂ ਭਾਰ ਚੇਤੇ ਰਹਿ ਗਈ। ਸਾਡੇ ਉੱਤੇ ਵਾਰ ਕੀਹਨੇ ਕੀਤਾ ਕੁਝ ਯਾਦ ਨਹੀਂ, ਸਾਡੇ ਉੱਤੇ ਵਾਰ ਕੀਹਨੇ ਕੀਤਾ ਕੁਝ ਯਾਦ ਨਹੀਂ, ਸੀਨੇ ਜਿਹੜੀ ਵੱਜੀ ਤਲਵਾਰ ਚੇਤੇ ਰਹਿ ਗਈ। ਦੇਬੀ ਹੁਣ ਹਾਰਨੇ ਨੂੰ ਕੁਝ ਵੀ ਨਹੀਂ ਬਚਿਆ, ਦੇਬੀ ਹੁਣ ਹਾਰਨੇ ਨੂੰ ਕੁਝ ਵੀ ਨਹੀਂ ਬਚਿਆ, ਜਿੱਤ ਕੇ ਉਹ ਭੁੱਲੇ ਸਾਨੂੰ ਹਾਰ ਚੇਤੇ ਰਹਿ ਗਈ। ਸੱਚ ਜਾਣੀ ਇੱਕੋ ਦੀ ਨੁਹਾਰ ਚੇਤੇ ਰਹਿ ਗਈ, ਨਾਂ ਭੁੱਲ ਗਿਆ ਮੁਟਿਆਰ ਚੇਤੇ ਰਹਿ ਗਈ।